ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੀ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ। ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ। ਹਮੇਸ਼ਾ ਏਦਾਂ ਹੀ ਹੱਸਦੇ ਵਸਦੇ ਰਹੋ। ਜਿੱਦਾਂ ਕਿ ਆਪਣੇ ਵੀਰਾਂ ਨੂੰ ਪਤਾ ਹੈ ਜੀ, ਆਪਾਂ ਇੱਕ ਇੰਟਰਵਿਊ ਦੇਖ ਰਹੇ ਹਾਂ ਜੀ, EXCLUSIVE INTERVIEW ਜਿਹੜਾ ਆਪਾਂ ਦੇਖ ਰਹੇ ਹਾਂ ਜੀ, Prabhleen Kaur ਦਾ ਵੇਖ ਰਹੇ ਹਾਂ ਜੀ ਇੰਟਰਵਿਊ, SIMRANJOT MAKKAR। ਤੇ ਪਹਿਲੇ ਵੇਖ ਲੈਂਦੇ ਜੀ, ਲਾਸਟ ਪਾਰਟ ਇਹਦਾ ਰਹਿ ਗਿਆ, ਵੀਡੀਓ ਵੇਖ ਲੈਂਦੇ ਆ, ਬਾਕੀ ਗੱਲਾਂ ਬਾਅਦ ਵਿੱਚ ਕਰਦੇ ਹਾਂ। Let's get started.
Singh ji ਕਾਲਕਾ, ਮਨਜਿੰਦਰ ਸਿੰਘ ਜੀ ਸਿਰਸਾ, ਇਹ ਕੀ ਕਰ ਰਹੇ ਨੇ? ਜਦੋਂ ਕਾਲਕਾ ਜੀ ਨੂੰ ਪੁੱਛਿਆ ਗਿਆ ਕਿ ਤੁਸੀਂ ਜਵਾਬ ਦਿਓ, ਰਣਜੀਤ ਸਿੰਘ ਨੂੰ ਪੁੱਛੋ। ਰਣਜੀਤ ਸਿੰਘ ਜੀ ਨੂੰ ਪੁੱਛਿਆ ਗਿਆ, ਉਹਨਾਂ ਤੋਂ ਇੰਗਲੈਂਡ ਤੋਂ ਉਹਨਾਂ ਨੂੰ ਕਾਲ ਆਇਆ, ਸਾਨੂੰ ਵੀ ਇੰਗਲੈਂਡ ਤੋਂ ਫੋਨ ਆਇਆ ਕਿ ਸਾਡੀ ਗੱਲ ਹੋਈ ਹੈ ਰਣਜੀਤ ਸਿੰਘ ਜੀ ਨਾਲ, ਉਹ ਸਾਨੂੰ ਕਹਿ ਰਹੇ ਨੇ ਕਿ ਜਾਂ ਤੇ ਤੁਸੀਂ ਕਿਵੇਂ ਸਿਰਸਾ ਜੀ ਨੂੰ ਅਲਾਉ ਕਰ ਦਿੱਤਾ ਕਿ ਗੁਰਦੁਆਰੇ 'ਚ ਆ ਕੇ ਵੀਡੀਓ ਬਣਾ ਲਓ। ਕਹਿੰਦੇ ਇਹ ਤਾਂ ਸਿਰਸਾ ਜੀ ਨੂੰ ਪੁੱਛੋ। ਹੁਣ ਸਿਰਸਾ ਜੀ ਸਾਹਮਣੇ ਸਾਨੂੰ ਪਤਾ ਨਹੀਂ
ਕੋਈ ਸਿੱਖ ਮੰਤਰੀ ਬਣੇ, ਖੁਸ਼ੀ ਦੀ ਗੱਲ ਨਹੀਂ?
ਖੁਸ਼ੀ ਦੀ ਗੱਲ ਹੈ।
ਦਿੱਲੀ ਦੇ ਵਿੱਚ।
ਬਿਲਕੁਲ।
ਜਿਸ ਦਿੱਲੀ 'ਚ ਸਾਡੇ ਗਲਾਂ 'ਚ ਟਾਇਰ ਪਾ ਕੇ ਮਾਰਿਆ ਗਿਆ, ਉੱਥੇ ਅਸੀਂ ਕਿਸੇ ਪੋਜੀਸ਼ਨਾਂ ਤੇ ਬੈਠਣ ਲੱਗ ਗਏ, ਖੁਸ਼ੀ ਦੀ ਗੱਲ ਨਹੀਂ?
ਮੈਂ ਦੱਸਾਂ, ਸਿਰਸਾ ਜੀ ਸਾਡੇ ਇਲਾਕੇ ਤੋਂ ਹੀ ਜਿੱਤ ਕੇ ਗਏ ਨੇ। ਸਾਡਾ ਬਚਪਨ ਤੋਂ ਉਹਨਾਂ ਦੇ ਨਾਲ ਬਹੁਤ ਪਿਆਰ ਰਿਹਾ ਹੈ। ਸਾਡੇ ਹਰ ਵੈਲਫੇਅਰ ਦੇ ਕੰਮ 'ਚ ਉਹ ਸਾਡੇ ਨਾਲ ਖੜੇ ਨੇ। ਅਸੀਂ ਵੀ ਰਿਸਪੈਕਟ ਕਰਦੇ ਹਾਂ। ਸਾਡਾ ਇਸ਼ੂ ਕੱਲਾ ਸਿਰਸਾ ਜੀ ਨਾਲ ਨਹੀਂ ਹੈ, ਸਾਡਾ ਸਾਰੀ ਪੋਲੀਟੀਕਲ ਪਾਰਟੀਆਂ ਦੇ ਨਾਲ ਹੈ ਕਿ ਭਾਵੇਂ ਕੋਈ ਵੀ ਵੱਡੇ ਤੋਂ ਵੱਡਾ ਕੋਈ ਵੀ ਮੰਤਰੀ ਆ ਜਾਵੇ, ਪਰ ਅਗਰ ਸੰਗਤਾਂ ਨੂੰ ਨਹੀਂ ਅਲਾਉ ਕੀਤਾ ਜਾਂਦਾ ਤੇ ਲੀਡਰਾਂ ਨੂੰ ਕਿਉਂ ਅਲਾਉ ਕਰ ਦਿੱਤਾ ਗਿਆ? ਮਰਿਆਦਾ ਹੋਵੇ, ਸਾਰਿਆਂ ਦੇ ਵਾਸਤੇ ਹੋਵੇ, ਨਹੀਂ ਤਾਂ ਕਿਸੇ ਦੇ ਵਾਸਤੇ ਨਾ ਹੋਵੇ।
ਤੁਸੀਂ ਇਸ ਮੁੱਦੇ ਨੂੰ ਖਤਮ ਕਿਵੇਂ ਕਰੋਗੇ? ਇਹ ਗੱਲ ਤੁਸੀਂ ਕਰਤੀ ਵੀ ਹੁਣ ਇਹ ਆਵਾਜ਼ ਨਾ ਚੁੱਕਦੇ ਤਾਂ ਪੰਥ ਦੇ ਵਿੱਚ ਜਿਹੜੇ ਗਲਤ ਕਰ ਰਹੇ ਆ ਉਹ ਕਿਵੇਂ ਹੱਲ ਹੋਣਗੀਆਂ ਗੱਲਾਂ, ਹੁਣ ਕਿਵੇਂ ਹੱਲ ਹੋਊਗੀ ਇਹ ਗੱਲ?
ਹੁਣ ਇਹਦਾ ਹੱਲ ਇਹੀ ਹੈ, ਇਹ ਸਾਡੀ ਵੀਡੀਓ ਸੰਗਤਾਂ ਵੀ ਸੁਣ ਰਹੀਆਂ ਨੇ, ਗੁਰੂ ਘਰਾਂ ਦੇ ਪ੍ਰਬੰਧਕ ਵੀ ਸੁਣ ਰਹੇ ਨੇ, ਗੁਰੂ ਘਰਾਂ ਦੇ ਵਜ਼ੀਰ ਵੀ ਸੁਣ ਰਹੇ ਨੇ, ਸੇਵਾਦਾਰ ਵੀ ਸੁਣ ਰਹੇ ਨੇ। ਅਸੀਂ ਸਾਰੇ ਆਪਣੋ ਆਪਣੇ ਵਿੱਚ ਆਪਣੇ ਅੰਦਰ ਇੱਕ ਬਦਲਾਵ ਲੈ ਕੇ ਆਈਏ ਕਿ ਅਸੀਂ ਸਾਰਿਆਂ ਨੂੰ ਪਿਆਰ ਦੇ ਨਾਲ welcome ਕਰੀਏ, ਨਾ ਕਿ ਕਿਸੇ ਦੇ ਨਾਲ ਰੂਡਲੀ ਬਿਹੇਵ ਕਰਕੇ ਉਹਨੂੰ ਗੁਰੂ ਦੇ ਘਰੋਂ ਬਾਹਰ ਜਾਣ ਤੇ ਮਜਬੂਰ ਕਰ ਦਈਏ।
ਤੁਹਾਡੀਆਂ ਆਪਣੀਆਂ, ਤੁਹਾਨੂੰ ਲੱਗਦਾ ਤੁਹਾਡੇ 'ਚ ਕਮੀਆਂ ਹੈਗੀਆਂ?
ਕਮੀਆਂ ਹਰ ਇੱਕ 'ਚ ਹੁੰਦੀਆਂ ਨੇ ਵੀਰ ਜੀ।
ਤੁਸੀਂ ਕਿਵੇਂ ਦੂਰ ਕਰੋਗੇ ਆਪਣੀਆਂ ਕਮੀਆਂ?
ਅਸੀਂ ਸਿੱਖ ਰਹੇ ਹਾਂ। ਅਗਰ ਅੱਜ ਮੈਂ ਕੋਈ ਪ੍ਰਚਾਰ ਕਰ ਰਹੀ ਹਾਂ, ਅੱਜ ਤੋਂ 10 ਸਾਲ ਬਾਅਦ ਮੈਨੂੰ ਲੱਗੇਗਾ ਨਹੀਂ ਪ੍ਰਭਲੀਨ, ਤੂੰ ਇਸ ਗੱਲ ਦਾ ਅਰਥ ਗਲਤ ਕੀਤਾ ਸੀ। ਉਹ ਜਿਵੇਂ ਜਿਵੇਂ ਮੇਰੀ ਸੋਝੀ ਵੱਧਦੀ ਜਾਏਗੀ, ਮੈਂ ਉਸ ਅਕੋਰਡਿੰਗਲੀ
ਹੋ ਸਕਦਾ 10 ਸਾਲ ਬਾਅਦ ਤੁਹਾਨੂੰ ਲੱਗੇ ਕਿ ਜੋ ਆ ਤੁਸੀਂ ਕੀਤਾ ਹੈ ਗਲਤ ਕੀਤਾ।
ਪਰ ਵੀਰ ਜੀ, ਅਗਰ ਮੈਂ ਇੱਕ ਭੈਣ ਦੇ ਨਾਲ ਖੜੀ ਹਾਂ, ਮੈਨੂੰ ਪਤਾ ਹੈ ਮੈਂ ਐਡਾ ਵੱਡਾ ਸ਼ਿਕਾਰ ਵੀ ਹੋ ਗਈ ਹਾਂ ਟਰੋਲ ਦਾ। ਮੇਰੀ ਥਾਂ ਤੇ ਕੋਈ ਹੋਰ ਕੁੜੀ ਹੁੰਦੀ, ਹਜੇ ਤੱਕ ਸੁਸਾਈਡ ਕਰ ਚੁੱਕੀ ਹੁੰਦੀ। ਕੋਈ ਦੋ ਰਾਏ ਨਹੀਂ ਕਿ ਕੁਛ ਨਹੀਂ ਸੁਣਿਆ ਆਪਣੇ ਬਾਰੇ, ਐਡੀਆਂ ਗਲਤ ਗੱਲਾਂ। ਮੇਰਾ ਫਾਦਰ ਮੇਰੇ ਨਾਲ ਬੈਠਾ ਹੈ। ਇੱਕ ਸਿਰਫ ਮੇਰੇ ਤੋਂ ਇੱਕ ਇਹ ਗਲਤੀ ਹੋ ਗਈ ਕਿ ਮੈਂ ਇੱਕ ਭੈਣ ਦੇ ਲਈ ਮੈਂ ਆ ਕੇ ਖੜੀ ਹੋ ਗਈ। ਇਹਨਾਂ ਕਮੇਟੀਆਂ ਦੇ ਕੋਲ ਮੇਰੀ ਗੱਲ ਦਾ ਜਵਾਬ ਨਾ ਹੋਣ ਕਰਕੇ ਇਹਨਾਂ ਨੇ ਮੈਨੂੰ ਵਰਲਡ ਲੈਵਲ ਤੇ ਇੰਨੀ ਗੰਦੀ ਤਰ੍ਹਾਂ ਬਦਨਾਮ ਕਰ ਦਿੱਤਾ। ਮੈਨੂੰ ਔਰ ਮੇਰੇ ਸਗੇ ਭਰਾ ਨੂੰ, ਸਾਨੂੰ ਅਸ਼ਲੀਲ ਗੱਲਾਂ ਦਾ ਇਲਜ਼ਾਮ ਸਾਡੇ ਤੇ ਲਗਾ ਕੇ ਅੱਜ ਮੈਨੂੰ ਦਬਾ ਲੈਣਗੇ, ਮੇਰੇ ਕੀਰਤਨ ਵੀ ਬੰਦ ਕਰਾ ਲੈਣਗੇ, ਪਰ ਜਦੋਂ ਰੱਬ ਦੇ ਦਰ ਤੇ ਇਹਨਾਂ ਨੇ ਜਾ ਕੇ ਮੂੰਹ ਦਿਖਾਣਾ ਹੈ, ਉੱਥੇ ਕਿਸੇ ਦੀ ਸੁਣਵਾਈ ਨਹੀਂ ਹੈ। ਫਿਰ ਇਹਨਾਂ ਨੂੰ ਇਸ ਗੱਲ ਦਾ ਜਵਾਬ ਉੱਥੇ ਦੇਣਾ ਪਏਗਾ। ਸ਼ਰਮ ਆਂਦੀ ਅੱਜ। ਅੱਜ ਫਿਰ ਕਿਤੇ ਨਾ ਇਹ ਤੁਹਾਡੇ ਜਿਹੜੇ ਵੇਖਣ ਵਾਲੇ ਬੋਲਣ ਕਿ ਇਹ ਬੀਬੀ ਸਿੰਪਥੀ ਲੈਣ ਵਾਸਤੇ
ਕਿਹਾ ਗਿਆ ਪਿਛਲੇ ਵਾਰੀ ਇਹਨਾਂ ਨੇ ਕਿਹਾ ਕਿ ਇਹ ਖੇਖਣ ਕਰਦੀ ਹੈ, ਇਹ ਰੋਣ ਲੱਗ ਜਾਂਦੀ ਹੈ, ਸਿੰਪਥੀ ਲੈਂਦੀ ਹੈ, ਵਿਕਟਿਮ ਕਾਰਡ ਹੈ ਇਹ।
ਇਹ ਫੇਮ ਲੈਣ ਵਾਸਤੇ ਇੰਨਾ ਵੱਡਾ ਗੁਰਦੁਆਰੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼
ਤੁਹਾਡੇ ਰੋਣ ਤੇ ਵੀ ਤਾਂ ਕਿਹਾ ਗਿਆ ਨਾ, ਤੁਸੀਂ ਪਿਛਲੇ ਵਾਰੀ ਰੋਏ ਹੋ ਤਾਂ।
ਵੀਰ ਜੀ, ਅਗਰ
ਵੀ ਇਹ ਕੀ ਹੈ, ਇਹ ਰੋਣ ਵਾਲੀ ਕੀ ਗੱਲ ਹੈ? ਫਿਰ ਤਕੜੇ ਹੋ ਕੇ ਗੱਲ ਕਰੋ।
ਅਗਰ ਮੇਰੇ ਤੇ ਅੱਜ ਇਹ ਇਲਜ਼ਾਮ ਆ ਗਿਆ, ਮੈਂ ਜਰ ਗਈ। ਕਿਸ ਤਰ੍ਹਾਂ ਜਰੀ, ਕਿਸ ਤਰ੍ਹਾਂ ਕਿਸੇ ਨੇ ਮੇਰੇ ਘਰ ਆ ਕੇ ਨਹੀਂ ਵੇਖਿਆ ਕਿ ਜਦੋਂ ਮੈਨੂੰ ਇੰਨੇ ਗੰਦੇ ਗੰਦੇ ਟਰੋਲ ਕੀਤੇ ਗਏ, ਇਹ ਗੰਦੀਆਂ ਤੋਂ ਗੰਦੀਆਂ ਗਾਲਾਂ ਕਿਹੜੀਆਂ ਐਸੀਆਂ ਨਹੀਂ ਸੀ ਜੋ ਨਹੀਂ ਸੁਣੀਆਂ। ਮੇਰੇ ਘਰੇ ਮੇਰੀ ਕੀ ਹਾਲਤ ਸੀ, ਮੈਂ ਕਿੰਨੇ ਦਿਨ ਰੋਟੀ ਖਾਧੀ ਜਾਂ ਨਹੀਂ ਖਾਧੀ, ਇਹ ਸਿਰਫ ਮੇਰੇ ਬ੍ਰਦਰ ਔਰ ਮੇਰੇ ਫਾਦਰ ਜਾਣਦੇ ਨੇ। ਅਸੀਂ ਡਰਨ ਵਾਲਿਆਂ ਚੋਂ ਨਹੀਂ ਆ। ਅਗਰ ਮੈਂ ਡਰ ਜਾਂਦੀ, ਮੈਂ ਤਾਂ ਵੀ ਪਿੱਛੇ ਹੋ ਜਾਂਦੀ, ਉਸੇ ਦਿਨ ਮੈਂ ਵੀਡੀਓ ਡਿਲੀਟ ਕਰ ਦਿੰਦੀ। ਪਰ ਸਾਰੇ ਵੀਰ ਭੈਣ ਭਰਾ ਮੇਰੇ ਆਪਣੇ ਨੇ। ਜੇ ਅਗਰ ਮੈਂ ਕੀਰਤਨ ਦੀ ਲਾਈਨ 'ਚ ਆਈ ਹਾਂ, ਅਗਰ ਮੈਨੂੰ ਗੁਰੂ ਸਾਹਿਬ ਨੇ ਇਹ ਸੇਵਾ ਬਖਸ਼ੀ ਹੈ, ਤਾਂ ਮੈਂ ਆਪਣੀ ਅੱਖਾਂ ਸਾਹਮਣੇ ਕਿਸੇ ਨਾਲ ਵੀ ਗਲਤ ਹੁੰਦੇ ਕਦੀ ਨਹੀਂ ਵੇਖਾਂਗੀ। ਅੱਗੇ ਦੁਨੀਆ ਜਿੰਨਾ ਟਰੋਲ ਕਰਨਾ ਚਾਹੇ, ਜੀ ਸਦਕੇ ਕਰੇ, ਪਰ ਇਹ ਸਿਰਫ ਇਹ ਰਣਜੀਤ ਸਿੰਘ ਜੀ ਔਰ ਦਿੱਲੀ ਕਮੇਟੀ ਦੇ ਜਿੰਨੇ ਵੀ ਇਹ ਗੁਰੂ ਘਰਾਂ ਦੇ ਕਹਿ ਲਓ ਮਸੰਦ ਬਣ ਕੇ ਬੈਠੇ ਹੋਏ ਨੇ ਜਿਹੜੇ, ਸੌਰੀ ਟੂ ਸੇ, ਮੈਨੂੰ ਇਹ ਵਰਡ ਯੂਜ਼ ਨਹੀਂ ਕਰਨਾ ਚਾਹੀਦਾ, ਮੇਰੀ ਉਮਰ ਨਹੀਂ ਹੈ, ਪਰ ਇਹਨਾਂ ਦੀ ਕਰਤੂਤ ਮੇਰੀ ਉਮਰ ਤੋਂ ਵੀ ਬਹੁਤ ਛੋਟੀ ਹੈ। ਅਗਰ ਇਹ ਲੋਕਾਂ ਨੇ ਗੁਰੂ ਘਰਾਂ ਦੇ ਵਿੱਚ ਆ ਕੇ ਸੰਗਤਾਂ ਦੇ ਨਾਲ ਇਦਾਂ ਵਿਤਕਰਾ ਕੀਤਾ, ਤੇ ਸੰਗਤ ਇਹਨਾਂ ਨੂੰ ਕਦੀ ਮਾਫ ਨਹੀਂ ਕਰੇਗੀ। ਮੈਂ ਸੰਗਤ ਦੇ ਲਈ ਅੱਜ ਖੜੀ ਹਾਂ, ਨਹੀਂ ਤੇ ਮੈਨੂੰ ਨਹੀਂ ਪਤਾ ਦਿੱਲੀ ਦੇ ਵਿੱਚ ਰਹਿ ਕੇ ਦਿੱਲੀ ਦੇ ਐਸੇ ਕਮੇਟੀ ਮੈਂਬਰ ਦੇ ਨਾਲ ਮੈਂ ਪੰਗਾ ਲੈ ਰਹੀ ਹਾਂ, ਜਿਹੜਾ ਮੇਰਾ ਕੀ ਕੁਛ ਨਹੀਂ ਵਿਗਾੜ ਕੇ ਰੱਖ ਸਕਦੇ। ਆਪਣੀ ਲਾਈਫ ਮੈਂ ਖਤਰੇ ਦੇ ਵਿੱਚ ਪਾ ਕੇ, ਅੱਗੇ ਆਉਣ ਵਾਲੇ ਸਮੇਂ 'ਚ ਮੇਰੇ ਕੋਲ ਕੀਰਤਨ ਹੋਣ ਨਾ ਹੋਣ, ਕੱਲ ਨੂੰ ਕੋਈ ਮੈਨੂੰ ਆਪਣਾ ਮੁੰਡਾ ਵਿਆਹ ਕਰਨ ਵਾਸਤੇ ਦਵੇ ਨਾ ਦਵੇ, ਕਿ ਜਿਸ ਕੁੜੀ ਤੇ ਅਸ਼ਲੀਲ ਗੱਲਾਂ ਦੇ ਇਲਜ਼ਾਮ ਲੱਗੇ ਹੋਣ, ਉਹਨੂੰ ਕੌਣ ਆਪਣਾ, ਕਿਹੜਾ ਮੁੰਡਾ ਆਪਣੀ ਧੀ ਦੇਗਾ ਜਾਂ ਕਿਹੜੀ ਧੀ ਆਪਣਾ ਮੁੰਡਾ ਦੇਗੀ ਐਸੇ ਬੰਦੇ ਨੂੰ? ਪਰ ਫਿਰ ਵੀ ਮੈਂ ਸੱਚ ਦੇ ਨਾਲ ਆ ਕੇ ਖੜੀ। ਪਰ ਇਹਨਾਂ ਲੋਕਾਂ ਦੇ ਕੋਲ ਮੇਰੀ ਗੱਲ ਦਾ ਜਵਾਬ ਨਾ ਹੋਣ ਕਰਕੇ ਇਹਨਾਂ ਨੂੰ ਸਿਰਫ ਇੱਕੋ ਗੱਲ ਦਿਖੀ ਕਿ ਇਸ ਬੀਬੀ ਦੇ ਕਰੈਕਟਰ ਤੇ ਗੱਲ ਉਛਾਲ ਦੋ, ਗੱਲ ਹੀ ਖਤਮ ਹੋ ਜਾਏਗੀ। ਜੇ ਇੰਨਾ ਦਮ ਰੱਖਦੇ ਸੀ ਰਣਜੀਤ ਸਿੰਘ ਜੀ, ਤੁਹਾਡੇ ਕੋਲ ਆਂਦੇ। ਮੈਂ ਵੀ ਮੀਡੀਆ ਦੇ ਵਿੱਚ ਸਾਹਮਣੇ ਆਈ ਹਾਂ, ਆਪਣੀ ਗੱਲ ਰੱਖੀ ਹੈ, ਉਹ ਵੀ ਸਾਹਮਣੇ ਆ ਕੇ ਰੱਖਦੇ।
ਤੁਹਾਡਾ ਪਿਛੋਕੜ ਕੀ ਹੈ ਪਰਿਵਾਰ ਦਾ? ਕੀ ਸਾਰਾ ਪਰਿਵਾਰ ਕੀਰਤਨ ਦੇ ਨਾਲ ਸੰਬੰਧ ਰੱਖਦਾ?
ਨਹੀਂ, ਮੇਰੇ ਫਾਦਰ ਨੇ ਸਿਰਫ ਮੈਨੂੰ ਔਰ ਮੇਰੇ ਬ੍ਰਦਰ ਨੂੰ, ਅਸੀਂ ਦੋਨਾਂ ਨੇ ਕੀਰਤਨ ਦੀ ਸ਼ੁਰੂਆਤ ਕੀਤੀ। ਸਾਡਾ ਕੋਈ ਫੈਮਿਲੀ ਬੈਕਗ੍ਰਾਉਂਡ ਪਿੱਛੋਂ ਕੀਰਤਨੀਆਂ ਦਾ ਨਹੀਂ ਰਿਹਾ। ਪਰ ਅੱਜ ਮੈਂ ਕਹਿੰਦੀ ਹਾਂ ਕਿ ਜੋ ਇਹਨਾਂ ਨੇ ਮੇਰੇ ਹਾਲਾਤ ਕਰਕੇ ਛੱਡ ਤੇ, ਅਗਰ ਮੈਂ ਇੱਕ ਸੱਚ ਦੀ ਆਵਾਜ਼ ਉਠਾਉਣ ਦੀ ਅੱਜ ਕੋਸ਼ਿਸ਼ ਕੀਤੀ ਨਾ, ਮੈਂ ਚਾਹੁੰਦੀ ਸੀ ਕਿ ਅੱਗੇ ਮੇਰੇ ਆਉਣ ਵਾਲੇ ਬੱਚੇ ਕੀਰਤਨੀਆਂ ਬਣਨ, ਗੁਰੂ ਘਰਾਂ ਦੀ ਸੇਵਾ ਕਰਨ, ਪਰ ਅੱਜ ਅਗਰ ਆਹ ਹਾਲਾਤ ਵੇਖਣ ਤੋਂ ਬਾਅਦ ਕੋਈ ਅਗਰ ਕੁੜੀ ਪ੍ਰਚਾਰਕ ਬਣਨਾ ਵੀ ਚਾਹੇਗੀ ਨਾ, ਉਹਦੇ ਮਾਪਿਓ ਉਹਨੂੰ ਇਹ ਕਹਿ ਕੇ ਰੋਕ ਦੇਣਗੇ, ਇਸ ਬੀਬੀ ਦਾ ਹਾਲ ਵੇਖ ਲੈ ਕੀ ਹੋਇਆ ਸੀ। ਮੇਰਾ ਹਾਲ ਵੇਖਣ ਤੋਂ ਬਾਅਦ ਕੋਈ ਵੀ ਮਾਪਿਓ ਆਪਣੇ ਬੱਚੇ ਨੂੰ ਅਲਾਉ ਨਹੀਂ ਕਰਨਗੇ ਕਿ ਤੁਸੀਂ ਵੀ ਆ ਕੇ ਪ੍ਰਚਾਰ ਕਰੋ, ਸੱਚ ਦੇ ਲਈ ਆਪਣੀ ਆਵਾਜ਼ ਉਠਾਓ। ਰਣਜੀਤ ਸਿੰਘ ਜੀ ਨੇ ਠੀਕ ਕਿਹਾ ਸੀ, ਤੈਨੂੰ ਪਤਾ ਨਹੀਂ ਹੈ ਮੇਰੀ ਪਾਵਰ ਕਿੰਨੀ ਹੈ, ਮੈਂ ਕੀ ਕਰ ਸਕਦਾ। ਉਹਨਾਂ ਨੇ ਅਬ ਸੋਸ਼ਲ ਮੀਡੀਆ ਤੇ ਗੰਦ ਭਰਵਾ ਕੇ ਮੇਰੇ ਖਿਲਾਫ ਆਪਣੀ ਪਾਵਰ ਦਿਖਾ ਦਿੱਤੀ ਮੈਨੂੰ ਅੱਜ। ਪਰ ਇਹਨਾਂ ਨੂੰ ਹਜੇ ਵੀ ਸੰਗਤ ਦੀ ਪਾਵਰ ਨਹੀਂ ਪਤਾ। ਅੱਜ ਪੂਰਾ ਵਰਲਡ ਵੀਰ ਜੀ ਮੇਰੇ ਨਾਲ ਖੜਾ ਹੈ, UK, Canada, America, Australia.
ਫਿਰ ਕਿਉਂ ਰੋਂਦੇ ਹੋ? ਜੇ ਵਰਲਡ ਖੜਾ ਹੈ ਤਾਂ ਤੁਸੀਂ ਤਕੜੇ ਰਹੋ।
ਪਰ ਵੀਰ ਜੀ ਜਦੋਂ ਪਰ ਵੀਰ ਜੀ, ਜਦੋਂ ਸਕਾ ਭਰਾ ਮੇਰੇ ਨਾਲ ਹੋਵੇ, ਅਸੀਂ ਸਗੋਂ ਗਲਤ ਕੰਮਾਂ ਦੇ ਵਾਸਤੇ ਆਪਣੇ ਆਪ ਨੂੰ ਅੱਗੇ ਨਹੀਂ ਲੈ ਕੇ ਆਏ।
ਕਿਉਂ ਅੱਖਾਂ 'ਚ ਹੰਝੂ ਹੈ ਤੁਹਾਡੇ?
ਲਾਈਫ ਦੇ ਵਿੱਚ ਕੁਝ ਬੈਟਰਮੈਂਟ ਦੇ ਵਾਸਤੇ ਹੀ ਅਸੀਂ ਅੱਗੇ ਆਏ ਆ। ਪਰ ਅਗਰ ਮੈਨੂੰ ਮੇਰੇ ਸਗੇ ਭਰਾ ਦੇ ਨਾਲ ਜੋੜ ਕੇ ਕਿ ਅਸੀਂ ਅਸ਼ਲੀਲ ਹਰਕਤਾਂ ਕਰਦੇ ਆ ਜਾਂ ਅਸੀਂ ਕੀ ਕੁਛ ਕੀ ਕੁਛ ਨਹੀਂ ਬੋਲਿਆ ਸਾਡੇ ਪ੍ਰਤੀ, ਇਹ ਸਾਡਾ ਗੁਰੂ ਜਾਣਦਾ ਹੈ, ਸਾਡੀਆਂ ਸੰਗਤਾਂ ਜਾਣਦੀਆਂ ਨੇ।
ਤੁਹਾਡਾ ਕੀਰਤਨ ਵਾਇਰਲ ਹੋਣਾ ਚਾਹੀਦਾ ਹੈ ਨਾ, ਕੀਰਤਨ ਦੀਆਂ ਰੀਲਾਂ ਵਾਇਰਲ ਹੋਣੀਆਂ ਚਾਹੀਦੀਆਂ। ਭਾਈ ਬੰਬੀਹਾ ਦੀਆਂ ਹੁੰਦੀਆਂ, ਮਨਪ੍ਰੀਤ ਕਾਨਪੁਰੀ ਦੀਆਂ ਹੁੰਦੀਆਂ। ਉਹਨਾਂ ਦੇ ਬੇਟੇ ਨੇ ਥੋੜੇ ਦਿਨ ਪਹਿਲਾਂ ਛੋਟੇ ਜਿਹੇ ਨੇ ਕੀਰਤਨ ਕੀਤਾ, ਦੇਖਿਆ ਤੁਸੀਂ ਉਹ? ਉਵੇਂ ਤੁਸੀਂ ਕੀਰਤਨ ਦੀਆਂ ਵਾਇਰਲ ਹੋਣ ਤੁਹਾਡੀਆਂ।
ਵੀਰ ਜੀ, ਅੱਜ ਤੋਂ ਪਹਿਲਾਂ ਸਾਡੀ ਕੀਰਤਨ ਦੀਆਂ, ਸਾਡੀ ਪ੍ਰਚਾਰ ਦੀਆਂ ਵੀਡੀਓ ਹੀ ਵਾਇਰਲ ਹੋਈਆਂ ਨੇ, ਪਰ ਜਦੋਂ ਦੀ ਇਹ ਰਣਜੀਤ ਸਿੰਘ ਜੀ ਦੇ ਬੰਦਿਆਂ ਨੇ ਦਿੱਤਾ ਗਿਆ ਤਾਂ ਇਹ ਐਸੀ ਨੀਚ ਹਰਕਤਾਂ ਤੇ ਪਹੁੰਚੇ ਕਿ ਵਲੌਗ ਦੇ ਵਿੱਚੋਂ 10-10 ਸੈਕਿੰਡ ਦੀਆਂ ਕਲਿੱਪਾਂ ਕੱਢ ਕੇ, ਅਗਰ ਮੈਂ ਵੀ ਵੇਖਾਂ ਨਾ, ਅਗਰ ਮੰਨ ਲਓ ਮੈਂ ਨਹੀਂ ਜਾਣਦੀ ਕੌਣ ਬੀਬੀ Prabhleen Kaur, ਤੇ ਮੈਨੂੰ ਵੀ ਲੱਗੇਗਾ ਇਹ ਭੈਣ ਭਰਾ ਨੇ ਇਹ ਯੂਥ ਦੇ ਵਾਸਤੇ ਇਹ ਸਟੈਂਡਰਡ ਸੈੱਟ ਕਰ ਰਹੇ ਨੇ, ਓਪਨ ਆ ਕੇ ਇਹ ਤਾਂ ਗੰਦੀਆਂ ਹਰਕਤਾਂ ਸ਼ਰੇਆਮ ਕਰ ਰਹੇ ਨੇ। ਪਰ ਅਸਲ ਸੱਚਾਈ ਕੁਝ ਹੋਰ ਸੀ ਜੋ ਇਹਨਾਂ ਨੇ ਬਣਾ ਕੇ ਕੁਝ ਹੋਰ ਦਿਖਾਈ।
ਤੁਹਾਨੂੰ ਕਿਸੇ ਆਪਦੀ ਗੱਲ ਤੇ ਰਿਗਰੈਟ ਹੈ? ਤੁਹਾਨੂੰ ਆਪਦੀ ਕਿਸੇ ਗੱਲ ਤੇ?
ਸਿਰਫ ਇੱਕ ਗੱਲ ਤੇ ਰਿਗਰੈਟ ਹੈ, ਕਾਸ਼ ਮੈਂ ਉਸ ਦਿਨ ਉਸ ਭੈਣ ਨੂੰ ਗੁਰਦੁਆਰਾ ਬੰਗਲਾ ਸਾਹਿਬ ਨਾ ਲੈ ਕੇ ਜਾਂਦੀ ਤੇ ਐਡੀ ਗੱਲ ਹੀ ਨਹੀਂ ਸੀ ਹੋਣੀ। ਕਿਉਂ? ਕਿਉਂਕਿ ਆਪਣੇ ਜਿਹੜੇ ਧਰਮ ਦੇ ਲੋਕਾਂ ਨੇ ਪਿਆਰ ਤੇ ਕੀ ਕਰਨਾ, ਨਫ਼ਰਤ ਕਰਕੇ ਸਗੋਂ ਆਪਣਿਆਂ ਨੂੰ ਹੀ ਆਪਣਿਆਂ ਤੋਂ ਦੂਰ ਕਰਕੇ ਰੱਖਤਾ। ਫਿਰ ਅਸੀਂ ਕੱਲ ਨੂੰ ਕਹਿੰਦੇ ਹਾਂ ਕਿ ਸਾਡਾ ਪੰਜਾਬ ਕ੍ਰਿਸਚੀਅਨਿਟੀ 'ਚ ਕਿਉਂ ਬਦਲ ਗਿਆ।
ਗਲਤੀ ਦੂਜੇ ਧਰਮਾਂ ਦੀ ਨਹੀਂ, ਕਮੀ ਕਿਤੇ ਨਾ ਕਿਤੇ ਆਪਣੇ 'ਚ ਰਹੀ ਹੋਣੀ ਆ ਕੁਛ। ਪਰ ਇਹਨਾਂ ਨੂੰ ਆ ਦਿੱਕਤ ਹੋ ਗਈ ਕਿ ਇਹ ਬੀਬੀ ਸਾਡੀਆਂ ਕਮੀਆਂ ਗਿਣਾਉਣ ਵਾਸਤੇ ਸਾਡੇ ਸਾਹਮਣੇ ਆ ਗਈ। ਉੱਪਰੋਂ ਮੀਡੀਆ 'ਚ ਕੀ ਤਮਾਸ਼ਾ ਬਣਿਆ ਕਿ ਇਹ ਸਿੱਖ ਆਪਸ 'ਚ ਇੱਕ ਦੂਜੇ ਨੂੰ ਭੰਡੀ ਜਾ ਰਹੇ ਨੇ।
ਬਿਲਕੁਲ ਹੈ, ਬਿਲਕੁਲ ਬਣਿਆ।
ਆਪਣਿਆਂ ਦੀ ਕਮੀ
ਤੁਸੀਂ ਸਾਡੀ ਭੈਣ ਹੋ, ਧੀ ਹੋ ਸਾਡੀ, ਸਾਨੂੰ ਤਿੱਖੇ ਸਵਾਲ ਤੁਹਾਨੂੰ ਕਰਨੇ ਪੈਂਦੇ ਆ। ਭਾਈ ਰਣਜੀਤ ਸਿੰਘ ਸਾਡੇ ਹੈੱਡ ਗ੍ਰੰਥੀ ਨੇ, ਇੱਕ ਪੋਜੀਸ਼ਨ ਤੇ ਬੈਠੇ ਆ। ਦਿੱਲੀ ਕਮੇਟੀ ਗੁਰਦੁਆਰਿਆਂ ਦੀ ਸਾਂਭ ਸੰਭਾਲ ਕਰ ਰਹੀ ਹੈ। ਬੰਗਲਾ ਸਾਹਿਬ ਸਾਡੇ ਵਾਸਤੇ ਸਰਵਉੱਚ ਸਥਾਨਾਂ ਚੋਂ ਇੱਕ ਹੈ ਸਿੱਖ ਪੰਥ ਦੇ। ਸਾਰਾ ਕੁਝ ਹੀ ਸਾਡਾ ਹੈ ਤੇ ਅਸੀਂ ਬੈਠ ਕੇ ਆਪਦਿਆਂ ਬਾਰੇ ਹੀ ਗੱਲ ਕਰ ਰਹੇ ਹਾਂ। ਅਸੀਂ ਲੋਕਾਂ ਨੂੰ ਕੀ ਕਵਾਂਗੇ ਜਦੋਂ ਅਸੀਂ ਆਪਦਿਆਂ ਨਾਲ ਹੀ
ਉਹਨਾਂ ਦੀ ਸਾਂਭ ਸੰਭਾਲ ਮੈਂ ਦੇਖ ਲਈ। ਸੰਗਤਾਂ ਦੇ ਵਾਸਤੇ ਮਰਿਆਦਾ ਕੁਝ ਹੋਰ ਹੈ, ਲੀਡਰਾਂ ਦੇ ਵਾਸਤੇ ਮਰਿਆਦਾ ਕੁਝ ਹੋਰ ਹੈ। ਇਹ ਪੂਰੇ ਵਰਲਡ ਨੇ ਵੀ ਦੇਖ ਲਿਆ। ਹੁਣ ਇਹ ਸਵਾਲ ਇਕੱਲੇ ਮੇਰਾ ਨਹੀਂ ਰਹਿ ਗਿਆ, ਇਹ ਪੂਰੇ ਵਰਲਡ ਦਾ ਸਵਾਲ ਹੈ। ਮਰਿਆਦਾ ਹੋਵੇ ਤਾਂ ਸਾਰਿਆਂ ਦੇ ਵਾਸਤੇ ਹੋਵੇ, ਨਹੀਂ ਤਾਂ ਕਿਸੇ ਵਾਸਤੇ ਨਾ ਹੋਵੇ। ਮੈਨੂੰ ਕੀ ਕੁਝ ਨਹੀਂ ਬੋਲਿਆ, ਇਹ RSS ਦੀ ਏਜੰਟ ਹੈ। ਇਹ ਕੋਈ ਭੇਸ ਧਾਰਨ ਕਰਕੇ ਸਿੱਖਾਂ ਨੂੰ ਸਿੱਖਾਂ ਦੇ ਖਿਲਾਫ ਹੀ ਭੜਕਾਉਣ ਦੇ ਲਈ ਇਹ ਆ ਗਈ ਹੈ।
ਡਾਕਟਰ ਮਨਮੋਹਨ ਸਿੰਘ ਦਰਬਾਰ ਸਾਹਿਬ ਗਏ ਸੀ 2004 ਦੇ ਵਿੱਚ, ਉੱਥੇ ਉਹਨਾਂ ਨੂੰ ਸਰੋਪਾ ਦਿੱਤਾ ਗਿਆ ਸੀ, ਨਹੀਂ ਦੇਣਾ ਚਾਹੀਦਾ ਸੀ? ਪ੍ਰਾਈਮ ਮਿਨਿਸਟਰ ਸੀਗੇ ਉਦੋਂ ਦੇਸ਼ ਦੇ।
ਬਿਲਕੁਲ, ਸਤਿਕਾਰ ਕਰਨਾ ਚਾਹੀਦਾ ਹੈ। ਸਤਿਕਾਰ ਕਰਨਾ ਅਲੱਗ ਗੱਲ ਹੈ। ਸਰੋਪੇ ਕੀ ਲੱਗਦਾ ਹੈ ਕਿ ਬਾਕੀਆਂ ਨੂੰ ਨਹੀਂ, ਸਾਨੂੰ ਨਹੀਂ ਪਾਏ ਜਾਂਦੇ? ਸਾਡੇ ਕਿਸੇ ਕੀਰਤਨ ਦੇ ਗੁਣ ਕਰਕੇ ਸਾਨੂੰ ਸਰੋਪੇ ਅੱਜ ਮਿਲਦੇ ਨੇ? ਆਪਣੀ ਜ਼ਿੰਦਗੀ 'ਚ ਕੁਝ ਚੰਗੇ ਕਰਮ ਕੀਤੇ ਨੇ।
ਉਹੀ ਮਨਜਿੰਦਰ ਸਰਸਾ ਨੂੰ ਜੇ ਸਨਮਾਨ ਕਰਤਾ ਤਾਂ ਕੀ ਪ੍ਰੋਬਲਮ ਹੋ
ਗੱਲ ਹੈ ਵੀਡੀਓਗ੍ਰਾਫੀ, ਫੋਟੋਗ੍ਰਾਫੀ।
ਉਹਨਾਂ ਦੀ ਵੀ ਵੀਡੀਓਗ੍ਰਾਫੀ ਹੋਈ ਦਰਬਾਰ ਸਾਹਿਬ ਬਿਲਕੁਲ।
ਅੰਦਰ। ਕੈਮਰੇ ਮੰਗਵਾਏ।
ਤੁਸੀਂ ਵੀਡੀਓ ਦੇਖੋ।
ਕੈਮਰੇ ਮੰਗਵਾਏ।
ਆਲਰੇਡੀ ਕੈਮਰੇ ਉੱਥੇ ਹੀ ਸੀ।
ਫਿਰ ਤੇ ਉਹ ਵੀ ਗਲਤ ਨੇ ਫਿਰ।
ਆਲਰੇਡੀ ਕੈਮਰੇ ਸੀਗੇ।
ਤਾਂ ਹੀ
ਜਿਹੜਾ ਲਾਈਵ ਟੈਲੀਕਾਸਟ ਆਉਂਦਾ, ਉਹਦੇ ਤੇ ਟੈਲੀਕਾਸਟ ਹੋਇਆ।
ਤਾਂ ਹੀ ਇਹ ਇਸ਼ੂ ਮੀਡੀਆ ਤੱਕ ਲੈ ਕੇ ਆਂਦਾ ਗਿਆ, ਕਿਉਂਕਿ ਅਗਰ ਕਮੇਟੀ ਦੇ ਵਿੱਚ ਬਹਿ ਕੇ ਇਹ ਗੱਲ ਹੁੰਦੀ ਚਾਰ ਦੀਵਾਰੀ 'ਚ, ਮੁੱਦਾ ਉੱਥੇ ਹੀ ਖਤਮ ਹੋ ਜਾਣਾ ਸੀ। ਪਰ ਇਹ ਮਿਸਹੈਪਨਿੰਗ ਇੱਕ ਜਗ੍ਹਾ ਨਹੀਂ ਹੋਈ, ਇਹ ਹਰ ਜਗ੍ਹਾ ਹੁੰਦੀ ਆ ਰਹੀ ਹੈ ਤੇ ਇਹਨੂੰ ਰੋਕਣਾ, ਵੱਡੇ ਲੈਵਲ ਤੇ ਰੋਕਣਾ ਹੈ ਤੇ ਰੋਕਣ ਦੇ ਵਾਸਤੇ ਸਾਹਮਣੇ ਆਣਾ ਜ਼ਰੂਰੀ ਸੀ।
ਨਾਨਕਸਰ ਵਾਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਕੀਤਾ ਹੁੰਦਾ ਹੈ, ਉਸ ਤੋਂ ਬਾਅਦ ਆਪਦੇ ਬਾਬੇ ਦੀ ਫੋਟੋ ਲੈ ਕੇ ਆਉਂਦੇ ਆ, ਸਾਰੀ ਸੰਗਤ ਖੜੀ ਹੋ ਜਾਂਦੀ ਉਹਦੇ ਸਤਿਕਾਰ 'ਚ, ਮਹਾਰਾਜ ਦਾ ਪ੍ਰਕਾਸ਼ ਕੀਤਾ ਹੁੰਦਾ।
ਗਲਤ ਹੈ, ਸਰਾਸਰ ਗਲਤ ਹੈ।
ਕੌਣ ਬੋਲੂਗਾ?
ਸਰਾਸਰ ਗਲਤ ਹੈ। ਜਿਹੜੇ ਨਹੀਂ ਬੋਲ ਰਹੇ, ਮੈਂ ਤੇ ਆ ਕੇ ਇੱਕ ਮੁੱਦੇ ਤੇ ਆ ਕੇ ਬੋਲ ਕੇ ਵੇਖ ਲਿਆ। ਇਹਨਾਂ ਨੇ ਮੈਨੂੰ ਜਿੰਨਾ ਭੰਡਣ ਦੀ ਕੋਸ਼ਿਸ਼ ਕੀਤੀ, ਜਿੰਨਾ ਇਹ ਕਰ ਸਕਦੇ ਸੀ, ਇਹਨਾਂ ਨੇ ਕਰ ਲਿਆ, ਪਰ ਇਹਨਾਂ ਨੇ ਦੇਖਿਆ ਇਹ ਤਾਂ ਹਟਦੀ ਨਹੀਂ ਪਈ। ਕਿਉਂਕਿ ਮੈਂ ਤੁਹਾਡੇ ਸਾਹਮਣੇ ਕਿਉਂ ਆਈ ਹਾਂ? ਕਿਉਂਕਿ ਮੈਂ ਗਲਤ ਨਹੀਂ ਹਾਂ। ਮੈਨੂੰ ਕੋਈ ਡਰ ਨਹੀਂ ਹੈ ਕਿ ਤੁਸੀਂ 1 ਘੰਟਾ ਮੈਨੂੰ ਜੋ ਵੀ ਸਵਾਲ ਪੁੱਛੋਗੇ, ਮੈਂ ਜਵਾਬ ਦੇਣ ਨੂੰ ਬੈਠੀ ਹਾਂ। ਪਰ ਆ ਕਿਉਂ ਚੁੱਪ ਬੈਠੇ ਨੇ? ਮੈਨੂੰ ਅੱਗੇ ਆਉਣ ਵਾਲੇ
ਕਿਉਂਕਿ ਬਹੁਤ ਸਾਰੇ ਮੁੱਦੇ ਹੈ ਜਿਹੜੇ ਮੁੱਦੇ ਪੰਥ ਦੇ ਵਿੱਚ ਵਿਚਾਰ ਅਧੀਨ ਨੇ। ਦਸਮ ਗ੍ਰੰਥ ਸਾਹਿਬ ਦੇ ਮੁੱਦੇ ਦੇ ਉੱਤੇ ਤੁਸੀਂ ਮੰਨਦੇ ਹੋ ਦਸਮ ਗ੍ਰੰਥ ਨੂੰ?
ਮੈਂ ਬਿਲਕੁਲ ਮੰਨਦੀ ਹਾਂ।
ਬਾਣੀ ਪੜ੍ਹਦੇ ਹੋ ਦਸਮ ਦੀ?
ਮੈਂ ਬਿਲਕੁਲ ਮੰਨਦੀ ਹਾਂ।
ਦਸਮ ਗ੍ਰੰਥ ਦੇ ਪ੍ਰਕਾਸ਼ ਨੂੰ ਠੀਕ ਮੰਨਦੇ ਹੋ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ?
ਮੈਂ ਬਿਲਕੁਲ ਮੰਨਦੀ ਹਾਂ।
ਹਾਂ, ਬਹੁਤ ਸਾਰੇ ਮੁੱਦੇ ਨੇ, ਮਾਸ ਖਾਣ ਦਾ ਮੁੱਦਾ, ਦਸਮ ਗ੍ਰੰਥ ਦਾ ਮੁੱਦਾ, ਉਵੇਂ ਹੀ ਇਹਨਾਂ 'ਚ ਇਹ ਮੁੱਦੇ ਨੇ ਜਿਹੜੇ ਹੌਲੀ ਹੌਲੀ ਇਵੋਲਵ ਹੋ ਰਹੇ ਆ ਸਾਡੇ ਪੰਥ ਦੇ।
ਤਾਂ ਤੁਹਾਨੂੰ ਨਹੀਂ ਲੱਗਦਾ ਕਿ ਬੈਠ ਕੇ ਵਿਚਾਰਨ ਵਾਲੀਆਂ ਗੱਲਾਂ ਹੈ? ਤੁਸੀਂ ਆਪਦੀ ਥਾਂ ਤੇ ਠੀਕ ਹੋ ਸਕਦੇ ਹੋ, ਆਪਦੀ ਥਾਂ ਤੇ ਠੀਕ ਹੋ ਸਕਦੇ ਹੈ। ਮੈਂ ਆਪਦੀ ਥਾਂ ਤੇ ਸਵਾਲ ਤੁਹਾਨੂੰ ਵੀ ਕਰ ਸਕਦਾ, ਉਹਨਾਂ ਨੂੰ ਵੀ ਕਰ ਸਕਦਾ।
ਵੀਰ ਜੀ, ਗੱਲ ਹੈ, ਅਗਰ ਇਹ ਕਮੇਟੀਆਂ ਵਾਲੇ ਸੁਣਦੇ ਹੁੰਦੇ ਨਾ, ਤੇ ਇਹਨਾਂ ਮਸਲਿਆਂ ਦਾ ਹੱਲ ਨਾ ਬਹਿ ਕੇ ਵੀ ਹੋ ਜਾਣਾ ਸੀ। ਪਰ ਇਹਨਾਂ ਨੇ ਹੁਣ ਬੰਗਲਾ ਸਾਹਿਬ ਗੁਰਦੁਆਰੇ 'ਚ ਇੱਕ ਹੋਰ ਬੇਅਦਬੀ ਸਾਹਮਣੇ ਆਈ ਹੈ। ਪਿਛਲੇ ਕੁਝ ਹੀ ਦਿਨ ਪਹਿਲਾਂ ਇੱਕ ਹੋਰ ਬੇਅਦਬੀ ਸਾਹਮਣੇ ਆਈ ਹੈ। ਹੁਣ ਤੁਹਾਡੇ ਅਗਰ ਵੇਖਣ ਵਾਲੇ ਕਹਿਣ ਕਿ ਇਹ ਫੇਮ ਲੈਣ ਵਾਸਤੇ ਇਹਨੇ ਇੱਕ ਹੋਰ ਮੁੱਦਾ ਚੱਕਤਾ, ਵੀਡੀਓਗ੍ਰਾਫੀ, ਫੋਟੋਗ੍ਰਾਫੀ not allowed. Bangla Sahib ਦੇ ਸਰੋਵਰ ਦੇ ਕੰਢਿਆਂ ਤੇ ਬੋਰਡ ਲੱਗੇ ਹੋਏ ਨੇ। ਕਿਵੇਂ 2-3 ਦਿਨ ਪਹਿਲਾਂ ਇੱਕ ਰਿਪੋਰਟਰ ਉੱਥੇ ਆਪਣਾ ਮਾਈਕ ਲੈ ਕੇ ਸੰਗਤਾਂ ਦੇ ਵਿੱਚ ਜਾ ਰਹੇ ਨੇ, ਸੰਗਤਾਂ ਨੂੰ ਜਾ ਜਾ ਕੇ ਪੁੱਛ ਰਹੇ ਨੇ ਕਿ ਜਿਹੜਾ ਇਹ ਵਿਵਾਦ ਚੱਲ ਰਿਹਾ ਜੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਗੱਲ ਤਾਂ ਉੱਥੇ ਹੀ ਆ ਗਈ ਨਾ, ਜਿਸ ਪਿੱਛੇ ਆਪਾਂ ਲੜ ਰਹੇ ਸੀ ਕਿ ਮਰਿਆਦਾ ਸੰਗਤ ਦੇ ਵਾਸਤੇ ਕੁਝ ਹੋਰ ਹੈ, ਲੀਡਰਾਂ ਦੇ ਵਾਸਤੇ ਕੁਝ ਹੋਰ ਹੈ। ਹੁਣ ਤੇ ਇਹਨਾਂ ਨੇ ਕਲੀਅਰਲੀ ਡਿਕਲੇਅਰ ਕਰਤਾ, ਸਾਡਾ ਗੁਰਦੁਆਰਾ, ਗੁਰਦੁਆਰਾ ਸਾਡੀ ਪਰਸਨਲ ਜਾਗੀਰ, ਸਾਡੀ ਪਰਸਨਲ ਪ੍ਰਾਪਰਟੀ, ਅਸੀਂ ਤੇ ਜੋ ਕਰਨਾ ਹੈ ਅਸੀਂ ਕਰਾਂਗੇ, ਤੁਸੀਂ ਰੋਕ ਸਕਦੇ ਹੋ ਤੇ ਰੋਕ ਲਓ। ਇਹ ਗੁੰਡਾ ਬਦਮਾਸ਼ੀ ਹੋ ਰਹੀ ਹੈ। ਹੁਣ ਇਹਦੇ 'ਚ ਅਗਰ ਕੋਈ ਕਹਿੰਦਾ ਕਿ ਮੈਂ ਗੁਰਦੁਆਰਾ ਬੰਗਲਾ ਸਾਹਿਬ ਨੂੰ ਬਦਨਾਮ ਕਰ ਰਹੀ ਹਾਂ, ਗੁਰਦੁਆਰਾ ਬੰਗਲਾ ਸਾਹਿਬ ਬਹੁਤ ਪਾਵਨ ਪਵਿੱਤਰ ਸਥਾਨ ਹੈ, ਉੱਥੋਂ ਹੀ ਮੈਂ ਆਈ ਹਾਂ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਨਾਮ ਤੇ ਹੀ ਮੈਂ ਆਪਣੇ ਕੀਰਤਨੀ ਜਥੇ ਦੀ ਸ਼ੁਰੂਆਤ ਕੀਤੀ ਸੀ, ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਬਾਲਾ ਪ੍ਰੀਤਮ ਕੀਰਤਨੀ ਜਥਾ। ਮੇਰਾ ਇਸ਼ੂ ਗੁਰਦੁਆਰਾ ਬੰਗਲਾ ਸਾਹਿਬ ਨੂੰ ਬੇਅਦਬੀ ਕਰਨ 'ਚ, ਉਹਨਾਂ ਨੂੰ ਬਦਨਾਮ ਕਰਨ 'ਚ ਨਹੀਂ ਹੈ। ਮੇਰਾ ਇਹ ਮਕਸਦ ਹੈ ਜਿਹੜੇ ਉਸ ਪਾਵਨ ਸਥਾਨ ਤੇ ਜਿਹੜੇ ਕਰਪਟ ਲੋਕ ਬੈਠੇ ਹੋਏ ਨੇ, ਇਹਨਾਂ ਦੀ ਅਸਲੀਅਤ ਸੰਗਤਾਂ ਦੇ ਸਾਹਮਣੇ ਆ ਸਕੇ। ਹੁਣ ਇਸ ਬੇਅਦਬੀ ਤੇ ਕੋਈ ਕਿਉਂ ਨਹੀਂ ਬੋਲ ਰਿਹਾ ਕਿ ਜਦੋਂ ਸਾਰੇ ਬੋਰਡ ਹੀ ਸਰੋਵਰ ਦੇ ਕੰਢੇ ਲੱਗੇ ਨੇ ਕਿ ਫੋਟੋਗ੍ਰਾਫੀ, ਵੀਡੀਓਗ੍ਰਾਫੀ not allowed, ਹੁਣ ਜਿਹੜਾ ਰਿਪੋਰਟਰ ਆਇਆ ਕੀ ਉਹ ਮਰਿਆਦਾ ਤੋਂ ਉੱਤੇ ਹੋ ਗਿਆ? ਉਹ ਸੰਗਤ ਨਹੀਂ ਹੈ? ਲੀਡਰ ਸੰਗਤਾਂ ਦੇ ਵਿੱਚ ਨਹੀਂ ਆਂਦੀ, ਸੈਲੀਬ੍ਰਿਟੀ ਸੰਗਤ ਵਿੱਚ ਨਹੀਂ ਆਂਦੇ? ਹੁਣ ਇਹਨਾਂ ਨੇ ਗੁਰਦੁਆਰੇ ਨੂੰ ਇਵੇਂ ਕਰਤਾ ਹੈ, VIP treatment ਵਾਲਿਆਂ ਨੂੰ ਅਲੱਗ ਅਲੱਗ ਐਂਟਰੀ, ਸੰਗਤਾਂ ਨੂੰ ਅਲੱਗ ਐਂਟਰੀ। ਗੁਰੂ ਨਾਨਕ ਦੇਵ ਜੀ ਨੇ ਸਾਰੀ ਉਮਰ ਸਾਨੂੰ ਇਸੇ ਚੀਜ਼ ਤੋਂ ਹੀ ਰੋਕਿਆ ਸੀ ਤੇ ਇਹ ਮਸੰਦਾਂ ਨੇ ਇਹੀ ਚੀਜ਼ ਕਰਕੇ ਛੱਡਤੀ।
ਮੇਰਾ ਆਖਰੀ ਸਵਾਲ ਹੈ, ਤੁਹਾਨੂੰ ਲੱਗਦਾ ਹੈ ਕਿ ਜੇ ਕਿਸੇ ਮਰਦ ਕੀਰਤਨੀਏ ਨੇ, ਮੇਲ ਨੇ ਕੀਤਾ ਹੁੰਦਾ ਤਾਂ ਇੰਨੀ ਗੱਲ ਨਹੀਂ ਹੋਣੀ ਸੀ ਜਿੰਨੀ ਤੁਹਾਡੇ ਨਾਲ ਹੋ ਗਈ?
ਅਗਰ ਕਿਸੇ ਮੇਲ ਕੀਰਤਨੀਆ ਨੇ ਇਹ ਗੱਲ ਕੀਤੀ ਹੁੰਦੀ ਨਾ ਵੀਰ ਜੀ, ਮਾਫ ਕਰਨਾ, ਉਹ ਰਾਤੋਂ ਰਾਤ ਚੱਕਿਆ ਜਾਂਦਾ। ਪਤਾ ਵੀ ਨਹੀਂ ਲੱਗਣਾ ਸੀ ਸਵੇਰੇ ਉਹ ਕਿੱਥੇ ਗਿਆ, ਪਤਾ ਵੀ ਨਹੀਂ ਲੱਗਣਾ ਸੀ। ਬਸ ਗੱਲ ਇਹ ਹੋ ਗਈ, ਇਹਨਾਂ ਦੇ ਸਾਹਮਣੇ ਇੱਕ ਫੀਮੇਲ ਸੀ, ਉਹਨੂੰ ਫਿਜ਼ੀਕਲੀ ਕੋਈ ਨੁਕਸਾਨ ਨਹੀਂ ਪਹੁੰਚਾ ਸਕਦੇ ਸੀ, ਉਹਨਾਂ ਨੇ ਮੈਂਟਲੀ ਨੁਕਸਾਨ ਪਹੁੰਚਾ ਦਿੱਤਾ ਕਿ ਇਹਨੂੰ ਆਪਾਂ ਸਰੀਰਕ ਤੌਰ ਤੇ ਇਹਨੂੰ ਨੁਕਸਾਨ ਨਹੀਂ ਦੇ ਸਕਦੇ, ਇਹਨੂੰ ਮਾਰ ਕੁਟਾਈ ਨਹੀਂ ਕਰ ਸਕਦੇ। ਮੈਨੂੰ ਆਪਣੇ ਭਰਾ ਦਾ ਡਰ ਲੱਗਿਆ ਰਹਿੰਦਾ ਹੈ ਕਿ ਉਹ ਵੀਡੀਓ 'ਚ ਸਾਹਮਣੇ ਆਇਆ। ਮੈਂ ਥਾਣੇ ਪੁਲਿਸ ਕੰਪਲੇਂਟ ਕਰਨ ਗਈ, ਰਣਜੀਤ ਸਿੰਘ ਜੀ ਨੇ ਮੈਨੂੰ ਥ੍ਰੈਟਨ ਕਾਲ ਕੀਤਾ ਹੈ। ਅੱਗੋਂ ਥਾਣੇ ਵਾਲਿਆਂ ਨੇ ਮੈਨੂੰ ਕਿਹਾ ਕਿ ਤੁਸੀਂ ਜਿੱਥੇ ਕੀਰਤਨ ਕਰ ਰਹੇ ਸੀ ਉੱਥੇ ਜਾਓ, ਉੱਥੇ ਦੇ ਲਾਗੇ ਪੁਲਿਸ ਸਟੇਸ਼ਨ 'ਚ ਕੰਪਲੇਂਟ ਕਰਕੇ ਆਓ। ਮੈਂ ਕਿਹਾ ਕਿਉਂ? ਰੈਜ਼ੀਡੈਂਟ ਤੇ ਮੈਂ ਇੱਥੇ ਦੀ ਹਾਂ, ਤੁਹਾਡਾ ਫਰਜ਼ ਬਣਦਾ ਮੇਰੀ ਕੰਪਲੇਂਟ ਨੋਟ ਕਰੋ।
ਮੈਂ ਜਦੋਂ ਦੂਜੇ ਥਾਣੇ ਗਈ, اوہناں نے مینوں کہیا، تسیں من لو چلدی ਬੱਸ ਦੇ ਵਿੱਚ تہانوں ਧਮਕੀ ਆ ਗਈ، ਕਿੱਥੇ ਕੰਪਲੇਂਟ ਕਰੋਗੇ؟ ਕਿਹੜਾ ਥਾਣਾ ਲੱਭੋਗੇ؟ ਬਸ ਸਾਰੇ ਮੈਨੂੰ ਇੱਧਰ ਉੱਧਰ ਭਜਾਈ ਗਏ۔
ਕੰਪਲੇਂਟ ਨਹੀਂ ਹੋਈ ਤੁਹਾਡੀ?
ਫਿਰ ਕੀਤੀ ਦਰਜ। ਮੈਂ ਜਦੋਂ ਵਾਪਸ ਉਹਨਾਂ ਦੇ ਕੋਲ ਗਈ, ਮੇਰੀ ਕੰਪਲੇਂਟ ਉਹਨਾਂ ਨੇ ਨੋਟ ਕੀਤੀ। ਫਿਰ ਮੈਂ ਸਾਈਬਰ ਸੈੱਲ ਵੀ ਗਈ ਕਿ ਕੱਲ੍ਹ ਨੂੰ ਰਣਜੀਤ ਸਿੰਘ ਜੀ, ਕਿਉਂਕਿ ਕਈ ਗੱਲਾਂ ਤੇ ਮੁਕਰ ਵੀ ਗਏ ਸਨ, ਕਈ ਸੰਗਤਾਂ ਨੂੰ ਕਹਿ ਰਹੇ ਸਨ ਕਿ ਮੈਨੂੰ ਤੇ ਕੋਈ ਫੋਨ ਹੀ ਨਹੀਂ ਆਇਆ ਜੀ, ਮੈਂ ਤੇ ਕੋਈ ਫੋਨ ਹੀ ਨਹੀਂ ਕੀਤਾ। ਕਈ ਜਗ੍ਹਾ ਕਹਿ ਰਹੇ ਨੇ ਕਿ ਮੇਰੀ ਤਾਂ ਕੋਈ ਗੱਲਬਾਤ ਹੀ ਨਹੀਂ ਹੋਈ। ਕਈ ਜਗ੍ਹਾ ਕਹਿ ਰਹੇ ਨੇ ਮੈਂ ਆਪਣੀ ਬੱਚੀ ਸਮਝ ਕੇ। ਜਿਹਨੂੰ ਤੁਸੀਂ ਆਪਣੀ ਬੱਚੀ ਕਹਿੰਦੇ ਹੋ, ਉਹਨੂੰ ਤੁਸੀਂ ਇਹ ਕਹਿੰਦੇ ਹੋ ਕਿ ਤੈਨੂੰ ਮੇਰੀ ਪਾਵਰ ਦਾ ਨਹੀਂ ਪਤਾ ਮੈਂ ਕੌਣ ਆ? ਫਿਰ ਤੇ ਸ਼ਰਮ ਦੀ ਗੱਲ ਹੈ।
ਇਹ ਗੱਲ ਖੈਰ ਪ੍ਰੂਵ ਨਹੀਂ ਹੋਈ, ਅਸੀਂ ਤਾਂ ਨਹੀਂ ਇਹ ਗੱਲ ਐਡਵੋਕੇਟ ਕਰਦੇ, ਇਹ ਤੁਹਾਡੇ ਵਰਡਸ ਨੇ। ਇਹ ਕਿਤੇ ਪ੍ਰੂਵ ਨਹੀਂ ਹੋਈ। ਤੁਸੀਂ ਕਿਹਾ ਰਿਕਾਰਡਿੰਗ ਹੈ ਨਹੀਂ ਇਸ ਗੱਲ ਦੀ। ਉਹ ਕਹਿ ਰਹੇ ਆ ਕਿ ਮੈਂ ਸਿਰਫ ਇਹ ਕਹਿ ਕੇ ਮੈਂ ਤੇਰੇ ਪਿਤਾ ਸਮਾਨ ਆਂ, ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਇਸ ਤਰ੍ਹਾਂ ਦੀ ਧਮਕੀ ਦਿੱਤੀ ਹੈ। ਖੈਰ, ਤੁਸੀਂ ਆਪਦੀ ਥਾਂ ਤੇ ਤੁਸੀਂ ਕਹਿ ਰਹੇ ਹੋ ਠੀਕ ਹੈ, ਉਹ ਕਹਿ ਰਹੇ ਆ ਕਿ ਅਸੀਂ ਆਪਦੀ ਥਾਂ ਤੇ ਠੀਕ ਹਾਂ, ਪਰ ਇਹਦਾ ਨਿਤਾਰਾ ਸੰਗਤ ਕਰੂਗੀ, ਪੰਥ ਕਰੂਗਾ ਕਿ ਕੌਣ ਠੀਕ ਹੈ, ਤੁਸੀਂ ਗਲਤ ਹੋ ਜਾਂ ਗੁਰੂ ਸਾਹਿਬ ਕਰਨਗੇ। ਪਰ ਮੈਂ ਇਹ ਮਹਿਸੂਸ ਕਰਦਾ ਕਿ ਪੰਥ ਦੇ ਮਸਲੇ ਘਰੇ ਕਮਰੇ ਦੇ ਵਿੱਚ ਬੈਠ ਕੇ ਵਿਚਾਰੇ ਜਾਣ, ਸੰਗਤ ਚ ਆ ਕੇ ਰੌਲਾ ਪਾ ਕੇ ਸਿਰਫ ਜਲੂਸ ਨਿਕਲਦਾ ਹੈ, ਹੱਲ ਕੋਈ ਨਹੀਂ ਕੱਢੇ ਜਾਂਦੇ ਹੁੰਦੇ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ ਜੀ, ਵੈਸੇ ਵਧੀਆ ਗੱਲ ਐਂਡ ਵਿੱਚ ਉਹਨਾਂ ਨੇ ਕੀਤੀ ਕਿ ਅਗਰ ਐਵੇਂ ਹੀ ਗੱਲਾਂ, ਮਤਲਬ ਕਿ ਜੋ ਵੀ ਇਹਨਾਂ ਦੇ ਵਿੱਚ ਮੈਟਰ ਹੋਇਆ ਸੀ, ਜੋ ਮਸਲੇ ਚੱਲੇ ਸਨ, ਉਹਨਾਂ ਨੂੰ ਘਰੇ ਬਹਿ ਕੇ اک جگہ تے میٹنگ کردے، اوتھے بہہ کے ਸੋਲਵ ਕੀਤੀਆਂ ਜਾਂਦੀਆਂ، اوہ بہتر ہونا سی۔ ایویں ساری جگہ اور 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 کرن نال واقعی تماشا ہی
مطلب ایہہ ہے کہ جیہڑے وچلے لوک نیں اوہ ایہی چاہندے سن کہ سکھ جیہڑے نیں ایہہ آپس دے وچ ہی لڑن۔
لڑن، ہاں جی۔
لڑائی جھگڑا کرن، مطلب کہ ایہناں دے آپس دے جیہڑے معاملات نیں نا
اوہ خراب ہون، ڈسٹرب ہو جان۔
ڈسٹرب ہون۔ مطلب اک دوسرے ਨਾਲ جیہڑا اے، ایہہ تے فیر ہن ظاہری گل اے کہ آپاں نوں جیہڑے اودھر دے ویورز نیں یا جیہڑے ਸਾਡੇ اودھر دے بھرا ویکھدے نیں، بھیناں ویکھدیاں نیں، اوہی آپاں نوں بہتر دس دوناں دے وچوں بہتر کی ہے،
بہتر دس سکدیاں نیں کہ کی نہیں ہے، کی ٹھیک ہے ایہدے چوں، کی ٹھیک نہیں ہے۔ مطلب کہ Prabhleen Kaur جیہڑی ہے، ایہہ اپنی ਜਗ੍ਹਾ ٹھیک ہے، کیونکہ اوہ کہہ رہی ہے، اوہناں نے مینوں آکھیا کہ ਮੇਰੀ ਪਾਵਰ ਦਾ نہیں پتا، حالانکہ ایہہ گل کتے ثابت نہیں ہوئی۔ اوہناں نے ایہہ آکھیا سی کہ میں تہاڈے فادر سمان ہاں، تہانوں میری قدر کرنی چاہیدی ہے۔ ٹھیک ہے، لیکن پتا نہیں ہن کی ہے کی نہیں، سانوں صحیح طرح ایس انٹرویو ਦੇ وچ وی ہجے بالکل کلیئر نہیں پتا چلیا۔ ایہہ تے جیہڑے ہن ਸਾਡੇ سکھ ویر بھین بھرا نیں اودھر دے، اوہ سانوں بہتر دس سکدے نیں کہ ایس ویڈیو دا مطلب کہ کون رائٹ تے ہے، کون رانگ تے ہے، کون ٹھیک ہے، کون غلط ہے، ایہہ اوہناں نے ਸਾਨੂੰ دسنا ہے۔ باقی جی کمنٹ دا انتظار رہوے گا ਤੁਹਾਡੇ دا، تسیں کی کمنٹ کر کے دس دیو کہ کون ٹھیک ہے، کون غلط ہے۔ تے ملدے ہاں جی کسے ہور ویڈیو دے نال، ਸਾਨੂੰ ਦਿਓ ਇਜਾਜ਼ਤ، گڈ بائے، ٹیک کیئر، رب راکھا۔